ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਦਾਸ ਖੇੜੀ। ਮੈਨੂੰ ਕਾਫੀ ਸਾਲਾਂ ਤੋਂ ਇੱਕ ਪ੍ਰੋਬਲਮ ਸੀ allergy ਦੀ। ਮੈਂ ਇੱਕ ਕਬੱਡੀ ਪਲੇਅਰ ਹਾਂ ਜੀ ਅਤੇ ਜਿੱਥੇ ਵੀ ਮੈਂ ਖੇਡਣ ਜਾਂਦਾ ਸੀ, ਧੂੜ ਮਿੱਟੀ ਦੇ ਨਾਲ ਮੈਨੂੰ ਪ੍ਰੋਬਲਮ ਸ਼ੁਰੂ ਹੋ ਜਾਂਦੀ ਸੀ, ਜਿਸ ਕਰਕੇ ਮੈਨੂੰ ਮੈਚ ਹਾਰਨ ਦਾ ਸਾਹਮਣਾ ਕਰਨਾ ਪੈਂਦਾ ਸੀ। ਮੈਂ ਇੱਕ ਵਧੀਆ ਰੇਡਰ ਸੀ, ਮੇਰੀ ਪ੍ਰੋਬਲਮ ਕਰਕੇ ਟੀਮ ਨੂੰ ਹਾਰਨਾ ਪੈ ਜਾਂਦਾ ਸੀਗਾ ਅਤੇ ਮੈਂ ਕਾਫੀ ਸਾਲਾਂ ਤੋਂ ਇਹ ਪ੍ਰੋਬਲਮ ਦੇ ਵਿੱਚ ਪਿਆ ਸੀਗਾ। ਮੈਨੂੰ ਕਿਤੇ ਵੀ ਕੋਈ ਸਮਝ ਨਹੀਂ ਆਉਂਦੀ ਸੀ ਮੈਂ ਕਿੱਥੇ ਇਲਾਜ ਕਰਾਵਾਂ, ਕਿੱਥੇ ਨਾ। ਮੇਰੇ ਨਾਲ ਦੇ ਟੂਰਨਾਮੈਂਟ 'ਤੇ ਸਾਰੇ ਖਿਡਾਰੀ ਮੈਨੂੰ ਲੈ ਕੇ ਜਾਣਾ ਬੰਦ ਕਰਤਾ ਸੀਗਾ, ਜਿਹਦੇ ਕਰਕੇ ਮੇਰੀ ਖੇਡ ਪਿੱਛੇ ਛੁੱਟ ਰਹੀ ਸੀਗੀ ਅਤੇ ਉਸ ਤੋਂ ਬਾਅਦ ਮੇਰਾ ਸੁਪਨਾ ਸੀ ਜਿਹੜਾ ਪੂਰਾ ਹੁੰਦਾ ਮੈਨੂੰ ਦਿਖਦਾ ਨਹੀਂ ਸੀ, ਜਿਸ ਕਰਕੇ ਮੈਨੂੰ ਖੇਡ ਦਾ ਛੱਡਣੀ ਪੈ ਗਈ ਸੀ। ਮੇਰੇ ਨਾਲ ਦੇ ਪਲੇਅਰ ਕਾਫੀ ਵਧੀਆ ਹੱਦ ਤੱਕ ਪਹੁੰਚੇ ਹੋਏ ਨੇ ਅਤੇ ਮੈਂ ਉਹਨਾਂ ਤੋਂ ਕਾਫੀ ਪਿੱਛੇ ਹਾਂ। ਸੋ ਉਸ ਤੋਂ ਬਾਅਦ ਮੈਂ ਕਾਫੀ ਡਾਕਟਰਾਂ ਨੂੰ ਦਿਖਾਇਆ ਇਸ allergy ਬਾਰੇ ਵੀ ਜੋ ਮੈਨੂੰ ਮਿੱਟੀ ਤੋਂ allergy ਹੁੰਦੀ ਆ, ਮੈਨੂੰ ਕੁਛ ਸਮਝ ਨਹੀਂ ਸੀ ਆ ਰਿਹਾ। ਫਿਰ ਮੇਰੇ ਯਾਰਾਂ ਦੋਸਤਾਂ ਨੇ ਕਾਫੀ ਡਾਕਟਰਾਂ ਬਾਰੇ ਦੱਸਿਆ, ਮੈਂ ਕਾਫੀ ਡਾਕਟਰਾਂ ਨੂੰ ਦੱਸਿਆ, ਮੈਂ ਇੱਥੋਂ ਤੱਕ ਜਲੰਧਰ ਤੱਕ, ਅੰਮ੍ਰਿਤਸਰ ਤੱਕ, ਕਾਫੀ ਦੂਰ ਦੂਰ ਤੱਕ ਮੈਂ ਦਿਖਾਇਆ, ਪਰ ਮੈਨੂੰ ਕੋਈ ਫਰਕ ਨਹੀਂ ਸੀ ਪਿਆ। ਮੈਂ ਡਾਕਟਰ ਸ਼ਾਰਦਾ ਆਯੁਰਵੈਦਿਕ ਦੀ ਐਡ ਦੇਖੀ ਸੀ ਅਤੇ ਮੈਂ ਉੱਥੇ ਇੱਕ ਵਾਰ ਵਿਜ਼ਿਟ ਜ਼ਰੂਰ ਕੀਤਾ ਸੀ। ਉਹਨਾਂ ਨੇ ਮੈਨੂੰ ਦੇਖਿਆ, ਚੈੱਕ ਕੀਤਾ, ਮੇਰਾ ਬਲੱਡ ਟੈਸਟ ਕੀਤਾ, ਸਾਰਾ ਕੁਛ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਇੱਕ ਮੰਥ ਦੀ ਪਹਿਲਾਂ ਦਵਾਈ ਦਿੱਤੀ। ਇੱਕ ਮੰਥ ਦਵਾਈ ਖਾਣ ਤੋਂ ਬਾਅਦ ਮੈਨੂੰ ਥੋੜ੍ਹਾ ਥੋੜ੍ਹਾ ਫਰਕ ਲੱਗਿਆ ਅਤੇ ਫਰਕ ਲੱਗਣ ਤੋਂ ਬਾਅਦ ਫਿਰ ਮੈਂ ਉਹਨਾਂ ਕੋਲ ਇੱਕ ਵਾਰ ਵਿਜ਼ਿਟ ਕੀਤਾ। ਵਿਜ਼ਿਟ ਕਰਨ ਤੋਂ ਬਾਅਦ ਮੈਨੂੰ 6 ਮਹੀਨੇ ਦਾ ਉਹਨਾਂ ਨੇ ਕੋਰਸ ਦੱਸਿਆ। 6 ਮਹੀਨੇ ਤੋਂ ਬਾਅਦ ਮੈਂ ਦਵਾਈ ਖਾਣ ਤੋਂ ਬਾਅਦ ਮੈਂ ਹੁਣ ਬਿਲਕੁਲ ਠੀਕ ਹਾਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਹੁਣ ਮੈਂ ਕਬੱਡੀ ਖੇਡ ਵੀ ਸਕਦਾ, ਆਪਣੀ ਗੇਮ ਨੂੰ ਅੱਗੇ ਤੋਰ ਸਕਦਾ। ਹੋਰ ਤੇ ਹੋਰ ਮੈਂ ਇਲੈਕਟ੍ਰੀਸ਼ਨ ਦਾ ਵਧੀਆ ਇੱਕ ਫੋਰਮੈਨ ਹਾਂ। ਮੇਰੇ ਇਲੈਕਟ੍ਰੀਸ਼ਨ ਦਾ ਕੰਮ ਵੀ ਬਹੁਤ ਪਿੱਛੇ ਛੁੱਟ ਗਿਆ ਸੀਗਾ। ਮੈਂ ਘਰ ਵਿੱਚ ਬੈਠਾ ਰਹਿੰਦਾ ਸੀ, ਮੇਰਾ ਕੋਈ ਵੀ ਜਾਣੀ ਕਿ ਕੰਮ ਅੱਗੇ ਨਹੀਂ ਸੀ ਵਧ ਰਿਹਾ ਅਤੇ ਉਸ ਤੋਂ ਬਾਅਦ ਦਵਾਈ ਖਾਣ ਤੋਂ ਬਾਅਦ ਹੁਣ ਮੈਂ ਵਧੀਆ। ਅਤੇ ਪਹਿਲਾਂ ਜਾਣੀ ਕਿ ਇੱਦਾਂ ਹੁੰਦਾ ਸੀਗਾ ਵੀ ਧੁੱਪ ਦੇ ਵਿੱਚ ਪਾਈਪਾਂ ਪਾਉਣੀਆਂ ਜਾਂ ਕੁਛ ਹੋਰ ਕੰਮ ਕਰਨਾ, ਇਲੈਕਟ੍ਰੀਸ਼ਨ ਦਾ ਕੋਈ ਵੀ ਵਰਕ ਹੁੰਦਾ ਸੀਗਾ, ਮੈਨੂੰ ਧੁੱਪ ਤੋਂ ਵੀ allergy ਹੋਣ ਲੱਗ ਗਈ ਸੀ। ਮਿੱਟੀ ਤੋਂ ਤਾਂ ਹੁੰਦੀ ਹੁੰਦੀ ਸੀ ਅਤੇ ਮੈਨੂੰ ਧੁੱਪ ਤੋਂ ਵੀ allergy ਹੋਣ ਲੱਗ ਗਈ ਸੀ, ਜਿਹਦੇ ਕਰਕੇ ਮੈਨੂੰ ਕਾਫੀ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਜਿਹਦੇ ਕਰਕੇ ਮੈਨੂੰ ਛਿੱਕਾਂ, ਜ਼ੁਕਾਮ ਕਾਫੀ ਪ੍ਰੋਬਲਮ ਆਉਂਦੀ ਸੀਗੀ, ਫਿਣਸੀਆਂ ਤੱਕ ਹੋ ਜਾਂਦੀਆਂ ਸੀਗੀਆਂ, ਰੈੱਡ ਰੈੱਡ ਕਲਰ ਦੀਆਂ ਪ੍ਰੋਬਲਮ ਆਉਂਦੀ, ਸਿਰ ਦਰਦ ਬਹੁਤ ਹੋਣ ਲੱਗ ਗਿਆ ਸੀਗਾ, ਪੱਗ ਬੰਨ੍ਹਣ ਦੇ ਵਿੱਚ ਵੀ ਮੈਨੂੰ ਕਾਫੀ ਪ੍ਰੋਬਲਮ ਹੋਣ ਲੱਗ ਗਈ ਸੀਗੀ, ਜਿਹਦੇ ਕਰਕੇ ਮੈਂ ਕੇਸ ਕਟਿੰਗ ਕਰਵਾਤੇ ਸੀਗੇ। ਤੋ ਹੁਣ ਮੈਂ ਕੇਸ ਵੀ ਵਧੀਆ ਰੱਖ ਰਿਹਾ ਵਾਂ ਅਤੇ ਪੱਗ ਵੀ ਬੰਨ੍ਹ ਰਿਹਾ ਵਾਂ ਅਤੇ ਡਾਕਟਰ ਸ਼ਾਰਦਾ ਦਾ ਬਹੁਤ ਬਹੁਤ ਧੰਨਵਾਦ ਜੀ।